ਸੁਨੀਤਾ ਕੁਮਾਰੀ।
ਕੀ ਗੱਲਬਾਤ ਕੀ ਹੋਈ ਹੈ? ਤੁਹਾਨੂੰ ਕਿਵੇਂ ਸਾਰਾ ਵਾਕਿਆ ਪਤਾ ਲੱਗਿਆ ਜੀ?
ਸਰ, ਇਹ ਸਵੇਰੇ ਡਿਊਟੀ ਤੋਂ ਆਏ ਆ, ਅ, ਸਵੇਰੇ ਅੱਠ ਵਜੇ ਦਾ ਟਾਈਮ ਸੀ। ਸਵੇਰੇ ਡਿਊਟੀ ਤੋਂ ਆਏ ਆ ਤੇ ਮੈਂ ਇਹਨਾਂ ਨੂੰ ਸੱਟਾਂ ਦੇਖੀਆਂ ਲੱਗੀਆਂ ਹੋਈਆਂ ਹੱਥ 'ਚ। ਮੈਂ ਇਹਨਾਂ ਨੂੰ ਪੁੱਛਿਆ ਕਿ ਇਹ ਕੀ ਹੋਇਆ ਮਤਲਬ, ਤੇ ਇਹਨਾਂ ਨੇ ਦੱਸਿਆ ਕਿ ਮੇਰੇ ਨਾਲ ਥੋੜ੍ਹਾ ਇੱਦਾਂ ਝਗੜਾ ਜਿਹਾ ਹੋ ਗਿਆ। ਮੈਂ ਕਿਹਾ ਕੀ ਗੱਲ? ਕਹਿੰਦੇ ਮੈਨੂੰ ਤਾਂ ਪਤਾ ਵੀ ਨਹੀਂ ਹੈ ਕੁਛ ਵੀ, ਤੇ ਇਸ ਤਰ੍ਹਾਂ ਮੈਨੂੰ ਮੇਰੇ ਮੇਰੇ SHO ਨੇ ਮੈਨੂੰ ਮਾਰਿਆ। ਤੇ ਉਹਨਾਂ ਨਾਲ ਮਤਲਬ ਮੈਂ ਕਿਹਾ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਮਤਲਬ ਆਪਣੇ ਅਫਸਰ ਨੂੰ ਇਤਲਾਹ ਦਿੱਤੀ? ਕਹਿੰਦੇ ਹਾਂ, ਮੈਂ ਰਾਤੀ ਸਵੇਰੇ ਸਾਢੇ ਚਾਰ ਗੱਲ ਹੋਈ ਆ ਉਹਨਾਂ ਨਾਲ। ਮੈਂ ਕਿਹਾ ਕੀ ਕਹਿ ਰਹੇ ਆ? ਕਹਿੰਦੇ ਕਿ ਕਹਿ ਰਹੇ ਕਿ ਵੀ ਤੁਸੀਂ ਪਹਿਲੇ ਆਪਣਾ ਮੈਡੀਕਲ ਕਰਵਾਓ ਤੇ ਉਸ ਤੋਂ ਬਾਅਦ ਕਹਿੰਦੇ ਇਹਦੇ 'ਤੇ ਕਾਰਵਾਈ ਕੀਤੀ ਜਾਏਗੀ।
ਕਿਹੜੇ ਅਫਸਰਾਂ ਨੂੰ ਤੁਸੀਂ ਮਿਲੇ ਹੋ ਜਾ ਕੇ?
ਸਰ, ਅਸੀਂ ਐਸਐਸਪੀ ਦਫ਼ਤਰ ਗਏ ਹਾਂ। ਸਰ, ਉੱਥੇ ਮਤਲਬ ਐਪਲੀਕੇਸ਼ਨ ਨਹੀਂ ਦੇਣ ਗਏ, ਲੇਕਿਨ ਐਸਐਸਪੀ ਸਰ ਨਹੀਂ ਮਿਲੇ, ਲੇਕਿਨ ਅਸੀਂ ਉਹਨਾਂ ਨੂੰ ਫੋਨ ਕਰ ਲਿਆ। ਲੇਕਿਨ ਫੋਨ ਕਰਕੇ ਉਹਨਾਂ ਨੇ ਕਿਹਾ ਸਾਨੂੰ ਕਿ ਤੁਸੀਂ ਡੀਐਸਪੀ ਨੂੰ ਐਪਲੀਕੇਸ਼ਨ ਦੇ ਦਿਓ, ਅਸੀਂ ਉਹਨਾਂ ਨਾਲ ਮਿਲ ਕੇ ਮੈਂ ਖੁਦ ਆਪਣਾ ਰਿਸੀਵ ਕਰਾਂਗਾ ਐਪਲੀਕੇਸ਼ਨ।
ਤੇ SHO ਦਾ ਨਾਮ ਕੀ ਹੈ ਜਿਨ੍ਹਾਂ ਨੇ ਇਹਨਾਂ ਨਾਲ ਮਾਰਕੁੱਟ ਕੀਤੀ ਹੈ?
ਸਰਬਜੀਤ ਸਿੰਘ ਸਰ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਸਰ, ਮਤਲਬ ਤੁਸੀਂ ਖੁਦ ਦੇਖੋ ਕਿ ਇੱਕ ਮੁਲਾਜ਼ਮ ਹੀ ਮੁਲਾਜ਼ਮ ਨੂੰ ਮਾਰ ਰਿਹਾ ਤੇ ਅਗ ਅਦਰਵਾਈਜ਼ ਇਹਨਾਂ ਨੂੰ ਜ਼ਿਆਦਾ ਚੋਟ ਲੱਗ ਜਾਂਦੀ, ਜੇ ਸਿਰ 'ਚ ਚੋਟ ਲੱਗ ਜਾਂਦੀ, ਜਿੱਦਾਂ ਇਹਨਾਂ ਨੂੰ ਮਾਰ ਕੇ ਸੁੱਟ ਗਏ ਆ, ਇਹਨਾਂ ਨੂੰ ਬੇਹੋਸ਼ ਕਰਕੇ ਸੁੱਟ ਗਏ ਆ ਇੱਥੇ, ਤੇ ਜੇ ਇਹਨਾਂ ਨੂੰ ਜ਼ਿਆਦਾ ਸੱਟ ਗਏ ਤੇ ਸਰ ਸਾਡਾ ਅਸੀਂ ਕਿਸ ਨੂੰ ਦੱਸ ਸਕਦੇ ਹਾਂ ਕਿ ਕੀ ਹੋਇਆ ਉੱਥੇ ਬਾਹਰ।
ਜੀ, ਠੀਕ ਹੈ।
ਅਰਜਨ ਸਿੰਘ ਜੀ।
ਕੀ ਗੱਲਬਾਤ ਕੀ ਹੋਈ ਹੈ ਸਾਰੀ?
ਗੱਲਬਾਤ ਸਰ ਕੋਈ ਨਹੀਂ ਹੋਈ ਜੀ ਉੱਥੇ, ਉਹ ਮਤਲਬ ਬਿਨਾਂ ਕੰਮ ਤੋਂ ਆ ਕੇ ਉਹਨੇ ਮਤਲਬ ਮਾਰਨਾ ਕੁੱਟਣਾ ਸ਼ੁਰੂ ਕਰਤਾ ਜੀ।
SHO ਵੱਲੋਂ ਮਾਰਿਆ ਗਿਆ?
ਹਾਂਜੀ ਹਾਂਜੀ।
ਕੀ ਨਾਮ ਕੀ ਉਹਨਾਂ ਦਾ? ਸਰਬਜੀਤ।
ਸਰਬਜੀਤ ਸਿੰਘ ਦਾ ਨਾਮ ਹੈ।
ਤੇ ਕਿੱਥੇ ਤੈਨਾਤ ਕਿੱਥੇ ਨੇ ਉਹ?
ਇਹ ਨਰੋਟ ਜੈਮਲ ਸਿੰਘ ਥਾਣੇ ਲੱਗਿਆ ਜੀ।
ਤੇ ਕਾਰਨ ਕੋਈ ਨਹੀਂ ਦੱਸਿਆ ਕਿ ਕਿਸ ਗੱਲੋਂ ਤੁਹਾਨੂੰ ਮਾਰ ਕੁੱਟ ਰਹੇ ਨੇ?
ਹਾਂਜੀ, ਨਹੀਂ ਦੱਸਿਆ ਜੀ। ਮੈਂ ਜਦੋਂ ਅੱਠ ਨੂੰ ਡਾਂਗਾਂ ਮਾਰ ਕੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿਸ ਕਿਸ ਰੀਝ ਨਾਲ ਤੁਸੀਂ ਮੈਨੂੰ ਡਾਂਗ ਮਾਰ ਰਹੇ ਹੋ?
ਜੀ।
ਕਹਿੰਦੇ ਦੱਬ ਲਓ ਜੀ ਇਹਨੂੰ। ਦੋ ਗਨਮੈਨ ਆ ਕੇ ਪਿੱਛੋਂ ਮੇਰੇ ਝਪੱਟਾ ਮਾਰ ਕੇ ਤੇ ਫੜ ਲਿਆ, ਦੱਬ ਲਿਆ ਨੇ। ਡਰਾਈਵਰ ਨੇ, ਇੱਕ ਡਰਾਈਵਰ ਸੀ, ਉਹ ਮੈਨੂੰ ਪਿੱਛੋਂ ਲੱਕ ਤੋਂ ਫੜ ਕੇ ਥੱਲੇ ਸੁੱਟ ਲਿਆ ਜੀ।
ਵੱਡੇ ਅਫਸਰਾਂ ਨੂੰ ਤੁਸੀਂ ਕੰਪਲੇਂਟ ਕੀਤੀ ਇਸ ਚੀਜ਼ ਦੀ?
ਹਾਂਜੀ, ਕੀਤੀ ਹੈ ਜੀ।
ਕੀ ਕਹਿਣਾ ਉਹਨਾਂ ਦਾ?
ਉਹ ਕਹਿੰਦੇ ਕੋਈ ਨਹੀਂ, ਤੁਹਾਡੇ ਕਾਰਵਾਈ ਤੇ ਕਰਨੇ ਆ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਰ, ਐਮ ਆਰ ਆਈ ਹੁਣ ਸਵੇਰੇ ਮਿਲਣੀ ਹੈ ਜੀ, ਇੱਦਾਂ ਨਹੀਂ ਮਿਲੀ ਨਹੀਂ।
ਜੀ।
ਅਤੇ ਇਹਦਾ ਸਿਰ ਇਹ ਮਤਲਬ ਜੋ ਅਫਸਰ ਕਾਰਵਾਈ ਕਰਨਗੇ, ਸੀਨੀਅਰ ਅਫਸਰ।
ਠੀਕ ਹੈ।
SHO ਵੱਲੋਂ ASI ਨਾਲ ਕੁੱਟਮਾਰ ਕੀਤੀ ਗਈ ਹੈ, ਕੀ ਕਹਿਣਾ?
ਇਹ ਮੇਰੇ ਕੋਲ ਮੇਰੇ ਨੋਟਿਸ 'ਚ ਆਈ ਹੈ ਗੱਲ। ਮੈਂ ਇਸ ਦੇ ਸੰਬੰਧ ਵਿੱਚ ਜਿਹੜੀ ਆਪਣੀ ਪੂਰੀ ਤਹਿਕੀਕਤ ਕਰ ਰਿਹਾ ਅਤੇ ਜਿਹੜਾ ਆਪਣਾ ਮੁਲਾਜ਼ਮ ਦੇ ਨਾਲ ਕੁੱਟਮਾਰ ਹੋਈ ਹੈ, ਮੇਰੀ ਉਹਦੇ ਨਾਲ ਵੀ ਗੱਲਬਾਤ ਹੋਈ ਹੈ ਔਰ ਜੋ ਕਿ ਬਹੁਤ ਹੀ ਮਾੜੀ ਘਟਨਾ ਹੈ। ਜੇਕਰ ਕੋਈ ਗੱਲਬਾਤ ਸੀ, ਜੇਕਰ ਉਹ ਭਾਵੇਂ ਡਿਊਟੀ 'ਤੇ ਸੁੱਤਾ ਪਾਇਆ ਗਿਆ ਸੀ ਤੇ SHO ਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ। ਇਹ ਡਿਸਪਲਿਨ ਫੋਰਸ ਦਾ ਮੈਂਬਰ ਆ, ਉਹਦੇ ਖਿਲਾਫ ਲਿਖ ਕੇ ਭੇਜਣਾ ਚਾਹੀਦਾ ਸੀ। ਸੋ ਜਿਹੜੀ ਉਹਨਾਂ ਨੇ ਇਹ ਉਹਨੂੰ ਕੁੱਟਮਾਰ ਕੀਤੀ ਹੈ, ਉਹਦੇ ਸੰਬੰਧ ਵਿੱਚ ਜਿਹੜਾ SHO ਅਤੇ ਉਹਦੇ ਗਨਮੈਨਾਂ ਨੂੰ ਅਸੀਂ ਸਸਪੈਂਡ ਕਰਕੇ ਪੁਲਿਸ ਨਾਲ ਹਾਜ਼ਰ ਕਰ ਦਿੱਤਾ ਅਤੇ ਬਾਕੀ ਜਿਹੜੀ ਇਨਵੈਸਟੀਗੇਸ਼ਨ ਮੇਰੀ ਜਾਰੀ ਹੈ।